ਸਤਿ ਸ੍ਰੀ ਅਕਾਲ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ। ਤੇ ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਲੈ ਕੇ ਆਏ ਹਾਂ ਪਿੰਡ ਅਜੈਬ ਵਾਲੀ ਤੇ, ਜਿੱਥੇ ਤੁਹਾਨੂੰ ਬੰਦ ਗੋਭੀ ਦੀ ਫਸਲ ਦੇ ਬਾਰੇ ਦੱਸਾਂਗੇ। ਹਾਂਜੀ, ਭਾਜੀ ਹੋਣਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਭਾਜੀ ਹੋਣਾਂ ਦੇ ਖੇਤ 'ਚ ਆਪਾਂ ਇਸ ਟਾਈਮ ਖੜ੍ਹੇ ਹਾਂ ਤੇ ਭਾਜੀ ਹੋਣਾਂ ਨਾਲ ਗੱਲਬਾਤ ਕਰਾਂਗੇ। ਕਿਹੜੀ ਕਿਹੜੀ ਭਾਜੀ ਵੈਰਾਈਟੀ ਤੁਸੀਂ ਲਾਈ ਆ?
ਵੈਰਾਈਟੀ ਆਪਾਂ ਸਕਾਟਾ ਦੀ ਰਿਕੋ ਲਾਈ ਆ।
ਆਹ ਕਿਹੜੀ, ਆਹ ਸਟਾਰਟਿੰਗ 'ਚ ਕਿਹੜੀ ਲਾਈ?
ਸਟਾਰਟਿੰਗ 'ਚ ਆਪਣਾ ਕੋਲ ਸਮੀਤਾ ਲੱਗੀ ਹੈ।
ਅੱਛਾ ਜੀ।
ਇਹ ਆਪਣੀ ਕੋਲ ਆਹ ਲੱਗੀ ਰਿਕੋ ਗਾੜੀ।
ਆਹ ਰਿਕੋ। ਹਾਂਜੀ। ਹੋਰ ਕਿਹੜੀ ਕਿਹੜੀ ਵੈਰਾਈਟੀ ਲਾਈ ਇਹਦੇ 'ਚ?
ਆਪਾਂ ਇਹੋ ਹੀ ਦੋਵੇਂ ਲਾਈਆਂ ਵੈਰਾਈਟੀਆਂ ਬਸ।
ਅੱਛਾ, ਇਹ ਦੋ ਵੈਰਾਈਟੀਆਂ ਲਾਈਆਂ।
ਹਾਂਜੀ, ਹਾਂਜੀ।
ਤੇ ਇਹ ਕਿਸ ਮਹੀਨੇ ਵੈਰਾਈਟੀ ਸਟਾਰਟ ਹੁੰਦੀ, ਮਤਲਬ ਕਿਸ ਮਹੀਨੇ ਇਹ ਲੱਗਣੀ ਸ਼ੁਰੂ ਹੋ ਜਾਂਦੀ ਜ਼ਿਮੀਂਦਾਰ?
ਸਤੰਬਰ ਮਹੀਨੇ 'ਚ ਸਟਾਰਟਿੰਗ 'ਚ।
ਤੇ ਜ਼ਿਮੀਂਦਾਰ ਨੂੰ ਆਪਣਾ ਸਤੰਬਰ ਮਹੀਨੇ ਦੀ ਸਟਾਰਟਿੰਗ ਦੇ ਵਿੱਚ ਆਪਣਾ ਬੀਜ ਲੈ ਲੈਣਾ ਚਾਹੀਦਾ।
ਹਾਂ, ਲੈ ਲੈਣਾ ਚਾਹੀਦਾ।
ਤੇ ਸਟਾਰਟਿੰਗ ਵਿੱਚ ਜਦੋਂ ਤੁਸੀਂ ਬੀਜ ਲਾਉਣ ਤੋਂ ਪਹਿਲਾਂ ਥੱਲੇ ਕੁਛ ਖੁਰਾਕ, ਕੀ ਕੀ ਖੁਰਾਕ ਪਾਉਂਦੇ?
ਇਹੋ ਡਾਇਆ ਪਾਉਣੀ ਪੈਂਦੀ ਆਪਾਂ ਨੂੰ।
ਅੱਛਾ।
ਡਾਇਆ, ਪੋਟਾਸ਼।
ਅੱਛਾ, ਡਾਇਆ, ਪੋਟਾਸ਼।
ਡਾਇਆ, ਪੋਟਾਸ਼ ਦੀ ਆਪਾਂ ਮਸ਼ੀਨ ਨਾਲ ਡਰਿਲ ਨਾਲ ਕੇਰ ਦਿੰਦੇ ਹਾਂ ਵਿੱਚ ਥੱਲੇ ਤੇ ਆਪਾਂ ਹੱਥਾਂ ਨਾਲ ਚੋਬੇ ਨਾਲ ਲਵਾਉਣੀ ਇਹਨੂੰ।
ਅੱਛਾ, ਚੋਬੇ ਨਾਲ। ਹਾਂ। ਇਹ ਕਿਹੜਾ ਆਪਣਾ ਦਾਣਾ ਭਰਨਾ, ਹਾਂਜੀ, ਉਹ ਕਿੰਨੀ ਦੂਰੀ 'ਚ ਹੋਣਾ ਚਾਹੀਦਾ ਜੀ?
ਉਹ ਮਤਲਬ ਕਿ ਪੌਣੀ ਕੁ ਗਿੱਠ ਦੇ ਮਤਲਬ ਹੋ ਜੇ।
ਘੱਟੋ ਘੱਟ ਪੌਣੀ ਗਿੱਠ ਤੇ, 8।
ਪੌਣੀ ਕੁ ਗਿੱਠ। ਹਾਂ, ਬਸ।
ਹੈ ਨਾ ਜੀ?
ਜਿੱਦਾਂ ਮੰਨ ਕੇ ਚੱਲੋ ਪੌਣੀ ਗਿੱਠ, ਵੱਡੀ ਗਿੱਠ ਨਹੀਂ, ਪੌਣੀ ਕੁ ਗਿੱਠ ਹੋ ਜੇ।
ਠੀਕ ਹੈ ਜੀ, ਠੀਕ।
ਪੌਣੀ ਗਿੱਠ ਤੇ ਹੋ ਜੇ।
ਤੇ ਜਦੋਂ ਪੌਣੀ ਗਿੱਠ, ਇਹ ਜ਼ਿਆਦਾ ਵਿਰਲੀ ਲਾਉਣ ਦਾ ਕੋਈ ਜਾਂ ਸੰਘਣੀ ਲਾਉਣ ਦਾ ਕੋਈ ਫਰਕ ਪੈਂਦਾ?
ਫਰਕ ਪੈਂਦਾ, ਹਾਂਜੀ।
ਕਿਸ ਤਰ੍ਹਾਂ ਦਾ ਫਰਕ ਪੈਂਦਾ?
ਵਿਰਲੀ ਨਾਲ ਫਿਰ ਜ਼ਿਆਦਾ ਜੇ ਆਪਾਂ ਲਾਵਾਂਗੇ, ਫਿਰ ਫੁੱਲ ਵੀ ਵੱਡਾ ਹੋਊਗਾ ਥੋੜ੍ਹਾ ਜ਼ਿਆਦਾ, ਸਾਈਜ਼ ਵੱਡਾ ਹੋ ਜਾਏਗਾ।
ਅੱਛਾ ਜੀ।
ਜੇ ਆਪਾਂ ਨਾਰਮਲ ਲਾਵਾਂਗੇ ਕਿ ਫੁੱਲ ਦਾ ਸਾਈਜ਼ ਵੀ ਏਦਾਂ ਵਧੀਆ ਰਹੂਗਾ, ਜਿੱਦਾਂ ਇੱਕ ਸਾਈਜ਼ ਹੀ ਰਹੂਗਾ।
ਮਤਲਬ ਕਿ ਸਾਈਜ਼ ਪ੍ਰੋਪਰ ਆਊਗਾ।
ਪ੍ਰੋਪਰ ਸਾਈਜ਼ ਆਊਗਾ।
ਤੁਹਾਡੇ ਕਹਿੰਦੇ ਜੇ ਪੌਣੀ ਗਿੱਠ ਤੇ ਲਾਵਾਂਗੇ ਤਾਂ ਸਾਈਜ਼
ਹਾਂ, ਨਾ ਇਹਦੇ ਨੂੰ ਬਾਹਰ ਨਾ ਵਿਰਲੀ ਵੀ ਨਹੀਂ ਲਾਉਣ ਤੇ ਨਾ ਸੰਘਣੀ ਜ਼ਿਆਦਾ ਵੀ ਲਾਉਣ ਦਾ।
ਜਿਵੇਂ ਕੋਈ ਕਹੇ ਸਾਈਜ਼ ਦਾ ਫਰਕ ਪੈਂਦਾ, ਜਿਵੇਂ ਕੱਲ੍ਹ ਨੂੰ ਮੰਡੀ ਵਿੱਚ ਜਾਣਾ, ਇਹ ਜਿਵੇਂ ਬਹੁਤਾ ਵੱਡਾ ਸਾਈਜ਼ ਜਾਂ ਬਹੁਤਾ ਛੋਟਾ ਸਾਈਜ਼, ਇਸ ਚੀਜ਼ ਦੀ ਮਾਰਕੀਟ ਵਿੱਚ ਫਰਕ ਪੈਂਦਾ?
ਪੈਂਦਾ, ਪੈਂਦਾ ਜੀ।
ਉਹ ਕਿਸ ਕਿਸ ਟਾਈਪ ਦਾ ਫਰਕ ਪੈਂਦਾ?
ਫਰਕ ਇਹ ਪੈਂਦਾ ਕਿ ਜਿੱਦਾਂ ਵੱਡੇ ਫੁੱਲ ਨੂੰ ਜਿਹੜਾ ਕਿਲੋ ਤੋਂ ਉੱਪਰ ਹੋ ਜਾਂਦਾ, ਉਹਨੂੰ ਪਸੰਦ ਘੱਟ ਕਰਦਾ ਗਾਹਕ ਫਿਰ।
ਅੱਛਾ ਜੀ।
ਮਤਲਬ ਕਿਲੋ, ਪੌਣਾ ਕਿਲੋ ਨੂੰ ਮਤਲਬ ਕਿ ਵਧੀਆ ਮਾਰਕੀਟ ਵਿੱਚ ਰੇਟ ਵਧੀਆ ਮਿਲਦਾ।
ਜਿਹੜਾ ਫੁੱਲ ਆ ਕਿਲੋ ਜਾਂ ਪੌਣਾ ਕਿਲੋ, ਉਹਨੂੰ ਵਧੀਆ ਰੇਟ ਸਮਝਦੇ ਮਾਰਕੀਟ ਦੇ ਵਿੱਚ। ਜੇ ਜ਼ਿਆਦਾ ਵੱਡਾ ਹੋ ਜਾਏ ਜਾਂ ਜ਼ਿਆਦਾ ਛੋਟਾ, ਉਹਨੂੰ ਨਹੀਂ, ਮਤਲਬ ਵਪਾਰੀ ਖੋਚ ਨਹੀਂ ਲੈਂਦਾ।
ਨਾ, ਜ਼ਿਆਦਾ ਛੋਟੇ ਨੂੰ ਨਹੀਂ ਪਸੰਦ ਕਰਦਾ।
ਤੇ ਇਹ ਕਿੱਲੇ ਵਿੱਚ ਕਿੰਨਾ ਕੁ ਬੀਜ ਪੈ ਜਾਂਦਾ ਜੀ ਲਗਭਗ?
ਆਪਣਾ ਲਗਭਗ 20 ਤੋਂ 22 ਪੈਕਟ ਪੈ ਜਾਂਦੇ ਆ।
ਮਤਲਬ ਕਿ 220 ਗ੍ਰਾਮ।
ਹਾਂਜੀ, ਹਾਂਜੀ।
ਮੈਂ 10 ਗ੍ਰਾਮ ਦੇ ਪੈਕਟ ਨੂੰ ਤੁਸੀਂ
10 ਗ੍ਰਾਮ ਦਾ ਪੈਕਟ, 20 ਤੋਂ 22 ਪੈਕਟ ਲੱਗਣਗੇ ਕਿੱਲੇ।
ਅੱਛਾ, 20 ਤੋਂ 22 ਪੈਕਟ ਲੱਗਣਗੇ ਕਿੱਲੇ 'ਚ। ਤੇ ਉੱਤੇ ਇਹ ਫਿਰ ਕਦੋਂ ਨਿਕਲਦੀ ਆ, ਕਿੰਨੇ ਸਪਰੇਅ ਕਿੰਨੇ ਕਿੰਨੇ ਦਿਨਾਂ ਬਾਅਦ ਕਰਦੇ ਆ, ਉਸ ਚੀਜ਼ ਬਾਰੇ ਜ਼ਿਮੀਂਦਾਰਾਂ ਨੂੰ ਦੱਸੋ ਮਾੜਾ ਜਿਹਾ।
ਮਤਲਬ ਕਿ ਜਦੋਂ ਉੱਗਦੀ ਆ, ਹਫ਼ਤੇ ਕੁ ਬਾਅਦ ਸਪਰੇਅ ਨਾਰਮਲ, ਜਿੱਦਾਂ ਮਤਲਬ ਕਿ ਜਿੱਦਾਂ ਟਿੱਡ ਟੁੱਡ ਕੋਈ ਵੀ ਕਟਿੰਗ ਹੋਣੀ, ਫਿਰ ਨਾਰਮਲ ਹੁੰਦੀ ਪਹਿਲਾਂ ਇਹਨੂੰ ਸਪਰੇਅ।
ਅੱਛਾ।
ਸੁੰਡੀ ਵਾਲੀ ਨਾਰਮਲ।
ਅੱਛਾ ਜੀ।
ਤੇ ਆਪਾਂ ਮਤਲਬ ਕਿ ਜਦੋਂ ਵੇਖਣਾ ਸੁੰਡੀ ਪੈਣ ਤੋਂ ਪਹਿਲਾਂ ਜੇ ਕਰੀਏ ਫਿਰ ਤੇ ਕੋਈ ਪ੍ਰੋਬਲਮ ਵੱਡੀ ਨਹੀਂ ਆਉਂਦੀ ਆਪਾਂ ਨੂੰ।
ਅੱਛਾ ਜੀ, ਅੱਛਾ ਜੀ।
ਜਦੋਂ ਸੁੰਡੀ ਫਿਰ ਜ਼ਿਆਦਾ ਪੈਂਦੀ, ਫਿਰ ਪ੍ਰੋਬਲਮ ਆਉਂਦੀ ਆਪਾਂ ਨੂੰ। ਤੇ ਵੈਸੇ ਦੋ ਤਿੰਨ ਸਪਰੇਆਂ ਨਾਲ ਕੰਮ ਵਧੀਆ ਹੋ ਜਾਂਦਾ ਵੈਸੇ।
ਤੇ ਸਪਰੇਅ, ਪਹਿਲੀ ਸਪਰੇਅ ਕਿੰਨੇ ਕੁ ਦਿਨਾਂ ਬਾਅਦ ਕਰ ਲੈਣੀ ਚਾਹੀਦੀ ਹੈ?
ਮਤਲਬ ਉਹ 10 ਕੁ ਦਿਨ ਬਾਅਦ।
ਇਹ ਜਦੋਂ
ਹਾਂ, ਜਦੋਂ ਮਤਲਬ ਦੋ ਦੋ ਤਿੰਨ ਤਿੰਨ ਪੱਤੇ ਕੱਢ ਜਾਂਦੀ ਗੋਭੀ।
ਅੱਛਾ ਜੀ।
ਹਾਂ, ਉਦੋਂ ਸਪਰੇਅ।
ਤੇ ਫਿਰ ਦੂਜੀ ਸਪਰੇਅ ਕਿੰਨੇ ਦਿਨਾਂ ਬਾਅਦ ਹੋ ਜਾਂਦੀ ਲਗਭਗ?
ਮਤਲਬ ਲਾ ਲਓ 10 ਕੁ ਦਿਨ ਬਾਅਦ ਫੇਰ ਰਿਪੀਟ ਕਰ ਦਿਓ।
ਅੱਛਾ।
ਹਾਂ।
ਤੇ ਫਿਰ ਤੀਜੀ?
ਫੇਰ ਉਹ ਜਿੱਦਾਂ ਮਤਲਬ 15 ਕੁ ਦਿਨਾਂ ਬਾਅਦ, ਜਿੱਦਾਂ ਆਪਾਂ ਦਵਾਈ ਦੇ ਹਿਸਾਬ ਨਾਲ ਹੀ, ਜੇ ਦਵਾਈ ਦੀ ਡੋਜ਼ ਜਿੱਦਾਂ 15 ਦਿਨ ਵੀ ਕੱਢ ਜਾਂਦੀ, ਕੋਈ 20 ਦਿਨ ਵੀ ਆਪਣਾ ਰਿਜ਼ਲਟ ਰੱਖਦੀ ਦਵਾਈ।
ਅੱਛਾ ਜੀ।
ਉਹੋ ਜਿਹੀ ਦਵਾਈ ਦੇ ਹਿਸਾਬ ਨਾਲ ਆਪਾਂ ਨੂੰ ਫਿਰ
ਜਦੋਂ ਆਪਾਂ ਇਹ ਲਾਉਣੇ ਆ ਗੋਭੀ, ਜਦੋਂ ਪੱਤੇ ਨਿਕਲ ਆਉਂਦੇ ਆ, ਉੱਤੇ ਵੀ ਕੋਈ ਥੱਲੇ ਖਰਾਬ ਬਾਅਦ ਚ ਵੀ ਪਾਉਂਦੇ ਆ, ਕੋਈ ਯੂਰੀਆ ਪਾਉਂਦੇ ਆ?
ਹਾਂਜੀ। ਬਾਅਦ ਦੇ ਵਿੱਚ ਆਪਾਂ ਨੂੰ ਯੂਰੀਆ।
ਤੇ ਵਿੱਚ ਮਤਲਬ ਕੋਈ ਤਾਕਤ ਵਾਸਤੇ ਵੀ ਕੁਝ ਪਾਉਂਦੇ ਆ?
ਪਾ ਸਕਦੇ ਆ ਆਪਾਂ ਜੇ ਪਾਉਣੀ ਹੋਵੇ ਇਹਦੇ ਵਿੱਚ ਕੋਈ ਵੀ ਆਪਾਂ, ਜਿੱਦਾਂ ਮਤਲਬ ਬਾਇਓ ਪਾ ਲਓ, ਕੁਛ ਵੀ ਪਾ ਲਓ, ਪਾ ਸਕਦੇ ਆਪਾਂ ਨਾਲ।
ਤੇ ਟੋਟਲ ਲਗਭਗ ਜੇ ਆਪਾਂ ਖਰਚੇ ਦੀ ਗੱਲ ਕਰੀਏ ਹੁਣ ਤੱਕ ਦਾ, ਜੋ ਮਤਲਬ ਕਿ ਲਗਾਨ ਤੋਂ ਲੈ ਕੇ, ਬੀਜ ਤੋਂ ਲੈ ਕੇ, ਖਾਦਾਂ, ਯੂਰੀਆ ਸਾਰਾ ਕੁਝ ਪਾ ਕੇ ਕਿੰਨਾ ਖਰਚਾ ਆ ਸਕਦਾ?
25 ਤੋਂ 30 ਹਜ਼ਾਰ ਖਰਚਾ ਆ ਜਾਂਦਾ ਮਤਲਬ।
ਕਿੱਲੇ ਦਾ। ਤੇ ਕਿੰਨੇ ਮਹੀਨੇ ਦੀ ਫਸਲ ਹੈ ਜੀ ਇਹ?
ਇਹ ਮੰਨ ਕੇ ਚਲੋ 75 ਕੁ ਦਿਨ, ਮਤਲਬ 100 ਦਿਨ ਦੇ ਵਿੱਚ ਕੰਪਲੀਟ ਹੋ ਜਾਂਦੀ ਮਤਲਬ ਕਿ।
ਜੇ 100 ਦਿਨ ਚ ਖੱਤਾ ਸਾਫ਼ ਕਰ, 90 ਤੋਂ 90 ਤੋਂ
ਸਾਫ਼ ਹੋ ਜਾਏਗਾ, ਹਾਂ ਜੀ। 75 ਕੁ ਦਿਨ ਮਤਲਬ ਸਟਾਰਟ ਹੋ ਜਾਂਦੀ ਨਿਕਲਣੀ। 70 ਤੋਂ 75, ਮਤਲਬ ਜਿੱਦਾਂ 75 ਪੈਸੇ ਪਹਿਲੀ ਵਾਰੀ ਨਿਕਲ ਜਾਣੀ ਤੁਹਾਡੀ। ਅੱਛਾ। ਤੇ 25-30% ਜਿਹੜੀ ਉਹ ਮਤਲਬ ਅਗਲੀ ਵਾਰੀ ਨਿਕਲ ਜਾਏਗੀ ਤੇ ਬਸ 100 ਦਿਨ ਦੇ ਵਿੱਚ ਖੇਤ ਵਿਹਲਾ ਹੋ ਜਾਊਗਾ ਆਪਣਾ।
ਤੇ ਲੋ ਜੀ, ਆਪਾਂ ਜ਼ਿਮੀਂਦਾਰ ਭਰਾ ਤੋਂ ਇਹ ਸਾਰੀ ਜਾਣਕਾਰੀ ਲੈ ਲਈ ਹੈ ਕਿ ਕਿੰਨੇ ਦਿਨ 'ਚ ਖੱਤਾ ਖਾਲੀ ਹੋ ਜਾਂਦਾ, ਕਿੰਨੇ ਪੈਸੇ ਲੱਗਦੇ ਆ, ਕੀ ਹਿਸਾਬ ਆ। ਜੇ ਕਿਸੇ ਨੇ ਹੋਰ ਵੀ ਕੁਝ ਪੁੱਛਣਾ ਹੋਵੇ ਤਾਂ ਆਪਾਂ ਨੂੰ ਕਮੈਂਟ ਕਰਕੇ ਇਸ ਵੀਡੀਓ ਦੇ ਥੱਲੇ ਦੱਸ ਸਕਦਾ ਹੈ। ਨਾਲੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ ਤਾਂ ਕਿ ਹੋਰ ਜਾਣਕਾਰੀ ਵਾਸਤੇ, ਨੌਲੇਜ ਵਾਸਤੇ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਸ਼ੇਅਰ ਤਾਂ ਕਹਿੰਦੇ ਪਿਆ ਕਰ ਦਿਓ ਕਿ ਹੋਰ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਲੱਗ ਸਕੇ ਕਿ ਕਿਸ ਫਸਲ ਨੂੰ ਕਿਸ ਤਰੀਕੇ ਨਾਲ ਲਗਾਇਆ ਜਾਂਦਾ ਹੈ ਤੇ ਕਿਸ ਤਰ੍ਹਾਂ ਪਾਲੀ ਜਾਂਦੀ ਹੈ। ਜੋ ਜਾਣਕਾਰੀ ਲੈਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।